ਆਏ ਹਾਂ ਇਸ ਇੰਡਸਟਰੀ 'ਚ ਸੋਚ ਕੇ ਕਿ ਕੁਝ ਨਵਾਂ ਕਰਾਂਗੇ, ਵਧੀਆ ਕਰਾਂਗੇ। ਇਹ ਵਾਲੀ Movie ਬੇਸਿਕਲੀ ਸਾਰੀ ਲੈਂਗੁਏਜਸ 'ਚ ਰਿਲੀਜ਼ ਹੋ ਰਹੀ ਹੈ, ਪੈਨ ਇੰਡੀਆ ਰਿਲੀਜ਼ ਹੋ ਰਹੀ ਹੈ।
ਸਟਾਰਟਿੰਗ 'ਚ ਹਰ ਚੀਜ਼ 'ਚ ਰਿਸਕ ਲੱਗਦਾ ਥੋੜ੍ਹਾ ਜਿਹਾ। ਉਸ ਟਾਈਮ ਰਿਸਕ ਲੱਗਿਆ ਸੀਗਾ ਥੋੜ੍ਹਾ ਜਿਹਾ, ਪਰ ਹੁਣ Movie ਦਾ ਫਸਟ ਕੱਟ ਦੇਖ ਕੇ ਬਿਲਕੁਲ ਰਿਸਕ ਨਹੀਂ ਲੱਗ ਰਿਹਾ ਤੇ
ਪੰਜਾਬੀ Movie ਬਣਾਉਣੀ ਕੋਈ ਸੌਖੀ ਨਹੀਂ ਹੈ। ਇੱਥੇ ਇੱਕ ਨੂੰ ਦੂਜਾ ਕੱਟਦਾ, ਦੂਜੇ ਨੂੰ ਤੀਜਾ ਕੱਟਦਾ, ਫਿਰ ਇਹ ਕੱਟਦੇ ਹੀ ਜਾਂਦੇ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਬਦਨਾਮ ਦੇ ਪੋਸਟਰ ਰਿਲੀਜ਼ਿੰਗ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਸੋ ਪ੍ਰੋਡਿਊਸਰਸ ਮੇਰੇ ਨਾਲ ਹੈਗੇ ਨੇ ਗੌਰਵ ਔਰ ਦੀਕਸ਼ਿਤ, ਇਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ। ਫਿਲਮ ਨੂੰ ਪ੍ਰੋਡਿਊਸ ਕਰਨ ਦੇ ਲਈ ਕਿੰਨੇ ਚੈਲੰਜਸ ਆਏ ਔਰ ਕਿੰਨਾ ਕੁ ਰਿਸਕੀ ਲੱਗਿਆ, ਜ਼ਰੂਰ ਜਾਣਨਾ ਬੜਾ ਜ਼ਰੂਰੀ ਹੈ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you, Movie ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੁਸੀਂ ਤੇ ਤੁਸੀਂ ਵੀ ਇੱਥੇ ਆਏ ਸਾਡੇ ਲਈ। ਤੇ ਦੇਖੋ, ਚੈਲੰਜਸ ਤਾਂ Movie ਬਣਾਉਣ 'ਚ ਬਹੁਤ ਆਉਂਦੇ ਆ ਤੇ ਪੰਜਾਬੀ Movie ਬਣਾਉਣੀ ਕੋਈ ਸੌਖੀ ਨਹੀਂ ਹੈ। ਇੱਥੇ ਇੱਕ ਨੂੰ ਦੂਜਾ ਕੱਟਦਾ, ਦੂਜੇ ਨੂੰ ਤੀਜਾ ਕੱਟਦਾ, ਫਿਰ ਇਹ ਕੱਟਦੇ ਹੀ ਜਾਂਦੇ ਆ। ਇੱਥੇ ਬੇਸਿਕਲੀ ਜਿਹੜਾ ਚੈਲੰਜ ਸਾਨੂੰ ਲੱਗਿਆ ਇੱਥੇ ਨਾ, ਇੱਕ ਦੂਜੇ ਨੂੰ ਬੇਸਿਕਲੀ ਦੇ ਵਾਂਟ ਕਿ ਦੂਜਾ ਬੰਦਾ ਰਾਈਜ਼ ਨਾ ਕਰ ਪਾਏ ਬੇਸਿਕਲੀ। ਤੇ ਸਟਾਰਟਿੰਗ ਮੈਡਲ ਤੇ ਵੀ ਸਾਡੇ ਨਾਲ ਇਹੀ ਹੋਇਆ, ਹੁਣ ਵੀ ਸਾਡੇ ਨਾਲ ਚੈਲੰਜਸ ਤਾਂ ਆ ਹੀ ਰਹੇ ਆ, but we are overcoming the challenges. ਆਏ ਹਾਂ ਇਸ ਇੰਡਸਟਰੀ 'ਚ ਸੋਚ ਕੇ ਕਿ ਕੁਝ ਨਵਾਂ ਕਰਾਂਗੇ, ਵਧੀਆ ਕਰਾਂਗੇ, ਆਡੀਅੰਸ ਨੂੰ ਕੁਝ ਮਸਾਲਾ ਦੇਵਾਂਗੇ, ਕਿਉਂਕਿ 200 ਰੁਪਏ ਦੀ ਟਿਕਟ ਲੈ ਕੇ ਕੋਈ ਜਾਂਦਾ ਹੈ ਤੇ ਉਹਨੂੰ ਉੱਥੇ ਅਪਸੈਟ ਹੋ ਕੇ ਆਉਂਦਾ ਹੈ। ਆਪਾਂ ਨਹੀਂ ਚਾਹੁੰਦੇ ਕਿ ਕਿਸੇ ਦਾ 200 ਰੁਪਇਆ ਖਰਾਬ ਹੋਏ ਸਾਡੀ Movie ਤੇ। ਅੱਜ ਕੱਲ੍ਹ ਦੌਰ ਸਿਰਫ ਕਾਮੇਡੀ ਜਾਂ ਰਿਲੀਜੀਅਸ, ਪੰਜਾਬੀ ਤੁਹਾਨੂੰ ਪਤਾ ਹੀ ਹੈ, ਕਾਮੇਡੀ ਤਾਂ ਪੂਰਾ ਸਾਲ ਕਾਮੇਡੀ, ਰਿਲੀਜੀਅਸ ਤਾਂ ਪੂਰਾ ਸਾਲ ਰਿਲੀਜੀਅਸ। ਅਸੀਂ ਸੋਚ ਕੇ ਆਏ ਹਾਂ ਕੁਝ ਨਵਾਂ ਬਣਾਈਏ ਜਿਹੜਾ ਪੈਨ ਇੰਡੀਆ ਚੱਲੇ। ਇਹ ਵਾਲੀ Movie ਬੇਸਿਕਲੀ ਸਾਰੀ ਲੈਂਗੁਏਜਸ 'ਚ ਰਿਲੀਜ਼ ਹੋ ਰਹੀ ਹੈ, ਪੈਨ ਇੰਡੀਆ ਰਿਲੀਜ਼ ਹੋ ਰਹੀ ਹੈ, ਪੰਜਾਬੀ 'ਚ ਵੀ, ਹਿੰਦੀ 'ਚ ਵੀ। ਤੇ ਜਿੱਦਾਂ ਅੱਜ ਪੋਸਟਰ ਲਾਂਚ ਕੀਤਾ ਬੀਜੇ ਨੇ, ਮਤਲਬ ਵਰਲਡ ਰਿਕਾਰਡ ਬਣਾਇਆ ਉਹਨੇ, 30 13,000 ਤੋਂ ਡਾਈਵ ਮਾਰ ਕੇ ਕੀਤਾ। ਤੇ ਸਾਰੀ ਚੀਜ਼ਾਂ ਜੇ ਇੰਡਸਟਰੀ 'ਚ ਹੋ ਰਹੀਆਂ, ਸਾਡੀ ਇੰਡਸਟਰੀ ਗਰੋ ਕਰੇਗੀ, ਸਾਰੇ ਗਰੋ ਕਰਾਂਗੇ, ਮੀਡੀਆ ਗਰੋ ਕਰੇਗਾ, ਇੰਡਸਟਰੀ ਗਰੋ ਕਰੇਗੀ, ਪੰਜਾਬੀ ਬੰਦੇ ਗਰੋ ਕਰਨਗੇ। ਜਿੱਦਾਂ ਸਾਊਥ ਗਰੋ ਕਰ ਰਿਹਾ, ਉੱਦਾਂ ਹੀ ਆਪਾਂ ਗਰੋ ਕਰਾਂਗੇ। ਤੇ ਸਾਡੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਜ਼ਰੂਰ Movie ਦੇਖ ਕੇ ਆਓ, ਇਹਦੇ ਵਿੱਚ ਬਹੁਤ ਮਿਹਨਤ ਲੱਗੀ ਹੈ ਸਾਰਿਆਂ ਦੀ। ਤੇ we are again thankful to the media for giving us opportunity to be with you.
So producers the confident ਹੋਣਾ ਜ਼ਿਆਦਾ ਜ਼ਰੂਰੀ ਮੈਨੂੰ ਲੱਗਦਾ ਹੈ ਨਾ। ਅਗਰ ਉਹ ਕੌਨਫੀਡੈਂਟ ਹੋਣਗੇ, ਰਿਸਕ ਲੈਣਗੇ, ਤਾਂ ਹੀ ਆਪਣੀ ਇੰਡਸਟਰੀ ਗਰੋ ਕਰੂਗੀ। ਸੋ ਤੁਸੀਂ ਕਿੰਨੇ ਕੁ ਕੌਨਫੀਡੈਂਟ ਹੋ?
ਅਸੀਂ ਤਾਂ ਪਹਿਲੀ ਗੱਲ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਪੂਰੇ ਕੌਨਫੀਡੈਂਟ ਹਾਂ ਕਿਉਂਕਿ ਸਾਡੀ ਜਿਹੜੀ Movie ਹੈ, ਇਹ Movie ਦੇ ਵਿੱਚ ਅਸੀਂ ਘੱਟੋ ਘੱਟ, ਮਤਲਬ ਰਾਈਟਰ ਜੱਸੀ ਨੇ 1.5 ਸਾਲ ਕੰਮ ਕੀਤਾ, ਉਸ ਤੋਂ ਬਾਅਦ ਡਾਇਰੈਕਟਰ ਨੇ, ਪੂਰੀ ਆਰਟ ਟੀਮ, ਹਰ ਟੀਮ ਨੇ ਪੂਰਾ ਸਹਿਯੋਗ ਦੇ ਕੇ ਪੂਰੀ Movie ਪਹਿਲੇ ਹੀ ਸਾਡੀ ਜਿਹੜੀ ਹੈ ਉਹ ਕਮਰੇ 'ਚ ਬਣੀ ਹੈ, ਉਸ ਤੋਂ ਬਾਅਦ ਆਪਾਂ ਸ਼ੂਟ ਤੇ ਗਏ ਹਾਂ ਤੇ Movie ਬਹੁਤ ਵਧੀਆ ਸ਼ੂਟ ਹੋਈ। ਅਸੀਂ ਫਸਟ ਕੱਟ ਦੇਖ ਚੁੱਕੇ Movie ਦਾ ਤੇ ਅਸੀਂ ਡੈਮ ਸ਼ੋਰ ਅੱਜ ਕਿ ਜਿਹੜਾ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਜਦ ਸਟਾਰਟਿੰਗ 'ਚ ਹਰ ਚੀਜ਼ 'ਚ ਰਿਸਕ ਲੱਗਦਾ ਥੋੜ੍ਹਾ ਜਿਹਾ, ਉਸ ਟਾਈਮ ਰਿਸਕ ਲੱਗਿਆ ਸੀਗਾ ਥੋੜ੍ਹਾ ਜਿਹਾ, ਪਰ ਹੁਣ Movie ਦਾ ਫਸਟ ਕੱਟ ਦੇਖ ਕੇ ਬਿਲਕੁਲ ਰਿਸਕ ਨਹੀਂ ਲੱਗ ਰਿਹਾ। ਤੇ ਇਹ ਗਾਰੰਟੀ ਹੈ ਇਹ ਕਿ ਸਾਰੇ ਜਣੇ ਜਦ 28 ਫਰਵਰੀ ਨੂੰ Movie ਵੇਖਣ ਜਾਣਗੇ, ਉਹਨਾਂ ਨੂੰ ਖੁਸ਼ੀ ਮਿਲੇਗੀ। ਉਹ ਜਿਹੜੇ ਉਹਨਾਂ ਦੇ ਪੈਸੇ ਲੱਗੇ ਹੋਣਗੇ, ਉਹ ਜਦ ਬਾਹਰ ਨਿਕਲਣਗੇ, ਉਹ ਉਹਨਾਂ ਨੂੰ ਪੈਸੇ ਉਹਨਾਂ ਦੇ ਵਸੂਲੀ ਮਿਲੇਗੀ ਉਹ ਪੈਸਿਆਂ ਦੀ।
ਸੋ ਇਹ ਆਈਡੀਆ ਤੁਹਾਡਾ ਸੀਗਾ, ਰਾਈਟ?
ਹਾਂਜੀ।
ਜਿੰਨੀ ਕੁ ਗੱਲ ਸੁਣੀ ਹੈ ਹੁਣ ਤੱਕ। ਸੋ ਜ਼ਿਹਨ 'ਚ ਕਿੱਦਾਂ ਆਉਂਦਾ, ਰਿਸਰਚ ਕੀਤੀ ਇਸ ਦੇ ਬਾਰੇ ਕਿ ਇਹ ਜਿਹੜਾ ਪੋਸਟਰ ਰਿਲੀਜ਼ ਕਰਨਾ ਹੈ ਆਪਣੀ ਇੰਡਸਟਰੀ ਦੇ ਵਿੱਚ ਜਾਂ ਵੈਸੇ ਕੁਝ ਅਲੱਗ ਕਰਦੇ ਆ ਹਮੇਸ਼ਾ, ਹੈ ਨਾ, ਉਹਦੇ ਪਿੱਛੇ ਟੀਮ ਦੀ ਸਪੋਰਟ ਬਹੁਤ ਹੁੰਦੀ ਹੈ। ਸੋ ਉਹ ਟੀਮ ਦਾ ਹਿੱਸਾ ਤੁਸੀਂ ਸਭ ਤੋਂ ਅਹਿਮ ਹੋ, ਤੇ ਕਿਸ ਤਰ੍ਹਾਂ ਜ਼ਿਹਨ 'ਚ ਆਇਆ, ਕੀ ਚੀਜ਼ ਦੇਖੀ ਜਿਹੜੀ ਸਟ੍ਰਾਈਕ ਕੀਤੀ ਦਿਮਾਗ 'ਚ, ਫਿਰ ਤੁਹਾਨੂੰ ਲੱਗਿਆ ਵੀ ਐਦਾਂ ਕਰਨਾ ਚਾਹੀਦਾ ਰਿਲੀਜ਼?
ਬਿਲਕੁਲ। ਇੱਕ ਦਿਨ ਮੈਂ, ਬੀਜੇ ਤੇ ਦੀਕਸ਼ਿਤ ਆਪਾਂ ਇਕੱਠੇ ਬੈਠੇ ਹੋਏ ਬੈਠੇ ਗੱਲਾਂ ਕਰ ਰਹੇ ਸੀਗੇ ਐਕਸ਼ਨ Movie ਬਾਰੇ, ਕੀ ਹੁੰਦਾ ਐਕਸ਼ਨ, ਕਿੱਦਾਂ ਹੁੰਦਾ। ਤੇ ਮੈਂ ਉਹੀ ਕਿਹਾ, ਮੈਂ ਕਿਹਾ ਸਾਊਥ ਵਾਲੇ ਇੱਦਾਂ ਕਰ ਰਹੇ ਆ, ਬਾਲੀਵੁੱਡ ਵਾਲੇ ਇੱਦਾਂ ਕਰ ਰਹੇ ਆ। ਮੈਂ ਕਿਹਾ ਟੌਮ ਕਰੂਜ਼ ਦੇਖੋ, ਜਹਾਜ਼ 'ਤੇ ਚੜਿਆ ਹੋਇਆ ਉਹ ਹੁੱਕਾ ਜੀ ਲਾ ਕੇ, ਤੇ ਉਹਨੂੰ ਕੋਈ ਖਤਰਾ ਨਹੀਂ ਹੈ। ਤੇ ਬੀਜੇ ਕਹਿੰਦਾ, ਭਾਜੀ ਇਹ ਤਾਂ ਮੈਂ ਵੀ ਕਰ ਲਾਂਗਾ। ਮੈਂ ਕਿਹਾ ਯਾਰ ਤੂੰ ਮਜ਼ਾਕ ਕਰੀ ਜਾਂਦਾ ਮੇਰੇ ਨਾਲ। ਮੈਂ ਕਿਹਾ ਇੱਦਾਂ ਦਾ ਮਜ਼ਾਕ ਨਹੀਂ ਕਰਦੇ, ਤਾਂ ਇਹਦੇ 'ਚ ਪ੍ਰੋਬਲਮ ਹੋ ਜਾਂਦੀ ਹੈ। ਕਹਿੰਦਾ ਨਹੀਂ ਭਾਜੀ, ਇਹ ਤਾਂ ਮੈਂ ਕਰ ਲਾਂਗਾ ਆਰਾਮ ਨਾਲ। ਮੈਂ ਕਿਹਾ ਚਲੋ ਫਿਰ ਆਪਾਂ ਇਹੀ ਕਰਦੇ ਹਾਂ। ਤੇ ਉਹਨੇ ਕੁਛ ਨਹੀਂ ਸੋਚਿਆ, ਉਹਨੇ ਆਪਣੀ ਜਾਨ ਦੇ ਬਾਰੇ ਜਾਂ ਕਿਸੇ ਬਾਰੇ ਕੁਛ ਨਹੀਂ ਸੋਚਿਆ, ਤੇ ਉਹ ਕਹਿੰਦਾ ਭਾਜੀ ਜੇ ਐਕਸ਼ਨ ਹੀਰੋ ਬਣਨਾ ਹੈ ਤੇ ਮੈਂ ਸਾਰੇ ਸਟੰਟ ਖੁਦ ਹੀ ਕਰਾਂਗਾ ਤੇ ਵਧੀਆ ਤੋਂ ਵਧੀਆ ਚੀਜ਼ਾਂ ਕਰਾਂਗਾ। ਤੇ ਮੈਨੂੰ ਇਸ ਚੀਜ਼ ਦਾ ਗਰਵ ਹੈ, ਮਾਣ ਹੈ ਕਿ ਸਾਡਾ ਇੱਕ ਛੋਟਾ ਭਰਾ Jay Randhawa ਹੈ, ਤੇ ਉਹ ਇੱਕ ਐਕਟਰ ਦੇ ਨਾਲ ਨਾਲ ਇੱਕ ਐਡਾ ਵੱਡਾ ਕਲਾਕਾਰ ਹੈ ਤੇ ਇਨਸਾਨ ਇੰਨਾ ਵਧੀਆ ਹੈ, ਤੇ ਦੂਜੀ ਗੱਲ ਤੇ ਐਕਸ਼ਨ ਹੀਰੋ ਵੀ ਹੈਗਾ, ਤੇ ਉਹ ਐਕਸ਼ਨ ਵੀ ਖੁਦ ਕਰਦਾ ਸਾਰੀ ਚੀਜ਼ਾਂ ਦਾ। ਤੇ ਮਤਲਬ ਜੇ ਡਰ ਹੀ ਨਹੀਂ ਹੈ ਕਿਸੇ ਬੰਦੇ ਨੂੰ ਲੈ ਕੇ, ਜੇ ਬੰਦਾ ਕਹਿੰਦਾ ਮੈਂ ਦਿਖਾਣਾ ਚਾਹੁੰਦਾ ਲੋਕਾਂ ਨੂੰ ਕਿ ਕੁਝ ਨਵਾਂ ਦਿਖਾਣਾ ਚਾਹੁੰਦਾ, ਤੇ ਉਹ ਹਰ ਚੀਜ਼ ਨੂੰ ਆਪਣਾ ਕੰਮ ਸਮਝਦਾ, ਕੰਮ ਨੂੰ ਆਪਣਾ ਧਰਮ ਸਮਝਦਾ, ਤੇ ਮੇਰੇ ਹਿਸਾਬ ਨਾਲ ਇਸ ਤੋਂ ਵੱਡੀ ਕੋਈ ਚੀਜ਼ ਹੈ ਨਹੀਂ ਹੈ। ਤੇ ਜੇ ਤੁਸੀਂ ਕੰਮ ਨਾਲ ਇੰਨੇ ਇੱਕ ਫੇਥਫੁਲ ਹੈਗੇ ਹੋ, ਬਾਕੀ ਐਕਟਰਸ ਦਾ ਮੈਨੂੰ ਨਹੀਂ ਪਤਾ, ਬਟ ਅਸੀਂ ਇਹਦੇ ਨਾਲ, ਬੀਜੇ ਨਾਲ ਹੀ ਕੰਮ ਕੀਤਾ ਹਲੇ ਤੱਕ, ਕਿਉਂਕਿ ਮੈਂ ਇਹਨੂੰ ਦੇਖਦਾ ਕਿ ਇੱਕ ਇੱਕ ਸਾਲ ਇੱਕ ਇੱਕ Movie 'ਤੇ ਲਾ ਦਿੰਦਾ। ਬਾਕੀ ਬੰਦੇ ਚਾਰ ਚਾਰ ਪੰਜ ਪੰਜ ਮੂਵੀਆਂ ਕਰੀ ਜਾ ਰਹੇ ਆ ਅੱਜ ਦੀ ਡੇਟ 'ਚ, ਛੇ ਛੇ ਵੀ ਆ ਰਹੀਆਂ ਕਈਆਂ ਦੀ ਤਾਂ, ਤੇ ਬੀਜੇ ਇੱਕ ਸਾਲ 'ਚ ਇੱਕ Movie ਕਰਕੇ ਤੇ ਉਹਨੂੰ ਵਧੀਆ ਪ੍ਰੋਜੈਕਟ ਬਣਾਉਂਦਾ। ਬਾਕੀ ਦੇਖੋ, ਤਕਲੀਫਾਂ ਤਾਂ ਆ ਹੀ ਰਹੀਆਂ, ਆਉਂਦੀ ਰਹਿਣਗੀਆਂ, ਤੇ ਅਸੀਂ ਓਵਰਕਮ ਕਰਕੇ ਇਹ ਗਾਰੰਟੀ ਹੈ ਤੁਹਾਡੇ ਸਾਰਿਆਂ ਨਾਲ ਕਿ ਜਿੱਦਾਂ ਅਸੀਂ ਨਵੀਂ ਨਵੀਂ ਚੀਜ਼ਾਂ ਲੈ ਕੇ ਆ ਰਹੇ ਹਾਂ, ਆਪਾਂ ਬਹੁਤ ਵਧੀਆ ਸਿਨੇਮਾ ਨੂੰ ਅੱਗੇ ਲੈ ਕੇ ਜਾਣ ਦਾ ਅਸੀਂ ਸੋਚਿਆ ਤੇ ਆਪਾਂ ਸਾਰਾ ਕੁਝ ਵਧੀਆ ਹੀ ਕਰਾਂਗੇ।
ਸੋ ਐ ਨਹੀਂ ਲੱਗਾ ਕਿ ਬੀਜੇ ਤਾਂ ਉੱਪਰ ਜਾ ਕੇ ਰਿਲੀਜ਼ ਕਰ ਰਿਹਾ ਪੋਸਟਰ, ਨਾਲ ਜੈਸਮੀਨ ਵੀ ਉਹਨਾਂ ਦਾ ਸਾਥ ਦੇਵੇ? ਔਰ ਇੱਕ ਚੀਜ਼ ਹੋਰ, ਸਪੈਸੀਫਿਕਲੀ ਤੁਸੀਂ ਦੁਬਈ ਸਿਰਫ ਪੋਸਟਰ ਰਿਲੀਜ਼ਿੰਗ ਲਈ ਗਏ ਸੀਗੇ?
ਹਾਂਜੀ, ਓਨਲੀ ਪੋਸਟਰ ਰਿਲੀਜ਼ਿੰਗ ਲਈ। ਐਕਚੁਅਲੀ ਕੀ ਹੈ, ਪੋਸਟਰ ਰਿਲੀਜ਼ਿੰਗ ਲਈ ਪਹਿਲਾਂ 2 ਦਿਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਸਕਾਈ ਡਾਈਵ ਲਈ, ਤੇ ਇਹ ਪੂਰਾ ਪ੍ਰਾਈਵੇਟ ਐਰੋਪਲੇਨ ਰੈਂਟ ਹੁੰਦਾ। ਉਹ ਫਿਰ ਉਸ ਤੋਂ ਬਾਅਦ ਉਹ ਇਹਨੂੰ ਤਕਰੀਬਨ 15-16 ਹਜ਼ਾਰ ਹਾਈਟ 'ਤੇ ਲੈ ਕੇ ਜਾਂਦੇ ਆ। ਫਿਰ ਉਸ ਤੋਂ ਬਾਅਦ ਪੋਸਟਰ ਰਿਵੀਲ ਹੁੰਦਾ ਹੈ। ਪੋਸਟਰ ਨਾਰਮਲ ਨਹੀਂ ਹੈ, ਇਹ ਪੋਸਟਰ ਦੀ ਹਾਈਟ ਵਿਡਥ ਸੀਗੀ 18 ਫੁੱਟ ਬਾਈ 9 ਫੁੱਟ, ਮਤਲਬ 18 ਫੁੱਟ ਬਾਈ 9 ਫੁੱਟ ਦਾ poster. It's a huge poster. ਸਾਨੂੰ ਹੁਣੇ ਕੈਮਰਿਆਂ ਤੋਂ ਬਹੁਤ ਛੋਟਾ ਦਿਖ ਰਿਹਾ ਹੈ, but it is a very huge poster. ਇਹ ਸਟੇਜ ਤੋਂ ਵੱਡਾ ਪੋਸਟਰ ਹੈ।
ਨਹੀਂ, ਇਹ ਡਰੋਨ ਵਗੈਰਾ ਦੇ ਨਾਲ ਸ਼ੂਟ ਹੋਇਆ ਸਾਰਾ?
ਹਾਂਜੀ, ਡਰੋਨ ਨਹੀਂ, ਡਰੋਨ ਨਹੀਂ, ਜਿਹੜੇ ਬੰਦੇ ਨੇ ਡਾਈਵ ਮਾਰੀ ਹੈ, ਨਾਲ ਕੈਮਰੇ ਲੈ ਕੇ ਡਾਈਵ ਮਾਰੀ ਹੈ ਉਹਨੇ।
That's very tough, very tough.
ਹਾਂ, it is one of the one impossible thing which has happened. ਅਸੀਂ Limca Book of World Records ਤੇ ਇਹਨੂੰ ਰਜਿਸਟਰ ਕਰਾਤਾ, ਕਿਉਂਕਿ ਦੇਖੋ ਪੋਸਟਰ ਤਾਂ ਲੋਕਾਂ ਨੇ ਰਿਲੀਜ਼ ਕੀਤੇ ਹੈ ਹਾਈਟ ਤੇ, ਬਟ ਐਕਟਰ ਨੇ ਖੁਦ ਨਹੀਂ ਕੀਤਾ। It is the first time ਕਿ ਐਕਟਰ ਨੇ ਗਟਸ ਦਿਖਾਏ ਹੈ ਕਿ ਮੈਂ ਪੋਸਟਰ ਦੇ ਨਾਲ ਛਾਲ ਮਾਰਾਂਗਾ।
ਅੱਛਾ, ਦਿਲ ਦੀਆਂ ਧੜਕਣਾਂ ਉੱਪਰ ਨੀਚੇ ਹੋ ਰਹੀਆਂ ਸੀਗੀਆਂ ਜਦੋਂ ਪੋਸਟਰ ਰਿਲੀਜ਼ ਹੋ ਰਿਹਾ? Obviously you were there, right?
ਹਾਂਜੀ, ਅਸੀਂ ਸਾਰੇ ਸੀਗੇ, ਪਰ ਸਾਨੂੰ ਪੂਰਾ ਕੌਨਫੀਡੈਂਸ ਸੀਗਾ। ਜੇ ਐਰੋਪਲੇਨ ਤੇ ਜਾਣ ਲੱਗਿਆ ਸੀ ਨਾਲ ਤੁਸੀਂ ਆਰਾਮ ਨਾਲ ਰਹੋ, ਤੇ ਮਤਲਬ ਬਿਲਕੁਲ ਹੱਸਦਾ ਹੋਇਆ ਗਿਆ, ਹੱਸਦਾ ਹੋਇਆ ਆਇਆ।
ਹੀ ਵਾਸ ਕੌਨਫੀਡੈਂਟ ਤੇ ਪਿੱਛੋਂ ਬੂਸਟ ਕਰਨ ਲਈ ਤੁਸੀਂ ਸੀਗੇ ਸਾਰੇ।
वेरी मच कॉन्फिडेंट, हमसे ज़्यादा कॉन्फिडेंस इसके अंदर है। हाँ, हमारे को ऐसा है कि ये इस इंसान के साथ हम कोई भी स्टंट कर सकते हैं। ਇਹ ਇੱਦਾਂ ਦਾ ਬੰਦਾ ਹੈ, ਇਹਨੂੰ ਜੇ ਕਿਹਾ ਜਾਏ ਕਿ ਬਾਈ ਇੱਦਾਂ ਦਾ ਕਰਨਾ, ਟੌਮ ਕਰੂਜ਼ ਨੇ ਇਹ ਕਰਿਆ, ਇਹਨੇ ਕਹਿਣਾ ਮੈਂ ਵੀ ਕਰਾਂਗਾ।
ਕੀ ਬਾਤ!
ਹਾਂ, ਤੇ ਇਹ ਬਹੁਤ ਵੱਡੀ ਗੱਲ ਹੈ। It is not about ਕਿ money, passion or something, but it is about ਜਿਹੜਾ ਉਹ ਕੰਮ ਕਰ ਰਿਹਾ, ਉਹਦੇ ਲਈ ਉਹ ਕਿੰਨਾ ਕਮਿਟਡ ਹੈ। It is a commitment of the artist and I really appreciate it. ਮੈਨੂੰ ਵੀ ਵਰ 50-50 ਕਿ ਹੋ ਪਾਏਗਾ, ਨਹੀਂ ਹੋ ਪਾਏਗਾ, ਹੋ ਪਾਏਗਾ, ਨਹੀਂ ਹੋ ਪਾਏਗਾ, ਬਟ ਜਦ ਕਰਿਆ, ਇੰਨੀ ਖੁਸ਼ੀ ਨਾਲ ਹੋਇਆ ਤੇ it was success.
So proud producers ਨੂੰ ਕੰਗ੍ਰੈਚੁਲੇਸ਼ਨਸ, ਬਹੁਤ ਸਾਰੀਆਂ ਮੁਬਾਰਕਾਂ, ਬੈਸਟ ਵਿਸ਼ੇਸ ਫॉर ਬਦਨਾਮ। ਹੁਣ ਉਮੀਦ ਕਰਦੇ ਆ ਕਿ ਇਹਦਾ ਟੀਜ਼ਰ, ਟ੍ਰੇਲਰ ਹੋਰ ਵੀ ਬਹੁਤ ਜ਼ਿਆਦਾ ਅਲੱਗ ਹੋਊਗਾ ਉਸ ਵਿੱਚ ਸਾਰਾ ਕੁਝ। That's good, that's good. So many congratulation and thank you so much.
Thank you, thank you so much. Thank you ਜੀ, thank
ਇਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਫਿਲਮ ਨੂੰ ਲੈ ਕੇ। ਅਸੀਂ ਤਾਂ ਸਾਰੇ ਐਕਸਾਈਟਡ ਹੈਗੇ, ਪਰ ਪ੍ਰੋਡਿਊਸਰਸ ਵੀ ਬਹੁਤ ਜ਼ਿਆਦਾ ਐਕਸਾਈਟਡ ਨੇ, ਕਿਉਂਕਿ ਇਸ ਫਿਲਮ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਹਰ ਮੋੜ ਤੇ ਤੁਹਾਨੂੰ ਕੁਝ ਨਾ ਕੁਝ ਅਲੱਗ ਦੇਖਣ ਨੂੰ ਮਿਲੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲ੍ਹਾ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।